ਨਾਲੇ ਉਹ ਵਿੱਚ ਆ ਜਾਣਗੇ ਯਾਰ।
ਲੋ ਵੀ ਦੋਸਤੋ, ਸੌਦਾ ਸ਼ੁਰੂ ਹੋਣ ਲੱਗਿਆ।
ਐ ਨੂੰ ਹੋ ਜਾ, ਐ ਨੂੰ ਉਰੇ ਜਾ, ਉਰੇ ਆ ਜਾ, ਉਰੇ ਆ ਜਾ। ਲਾਲ ਪਰਨਾ ਹਰੀ ਫੁਲਕਾਰੀ, ਕੁੰਡ ਕੱਢਦੀ ਫਿਰੇ ਕੁਮਾਰੀ। ਇੱਥੇ ਆ ਜਾ ਬਾਬੇ, ਸਤਿ ਸ੍ਰੀ ਅਕਾਲ।
ਲਓ ਜੀ ਲਓ।
ਇਹ ਬਾਈ ਦਿੰਦੇ ਨੇ ਸਤਾਰਾਂ ਹਜ਼ਾਰ, ਤੈਂ ਮੰਗ ਲਿਆ ਬੱਤੀ ਹਜ਼ਾਰ, ਕਿਵੇਂ ਕਰਾਂ?
ਕੋਈ ਗੱਲ ਨਹੀਂ, ਚਾਹੇ ਅਗਲੇ ਪੰਦਰਾਂ ਹਜ਼ਾਰ ਕਹਿਣਾ,
ਕਿੰਨੇ ਦੀ ਦੇਣੀ ਐ ਇੱਕੋ ਹੀ ਦੱਸ ਦੇ।
ਤੂੰ ਦੱਸਣਾ ਤਾਂ ਪੱਕਾ।
ਕਿਹੜੀ ਹੈ? ਆਹ ਆਹੀ ਆ।
ਉਹ ਬਾਈ ਪੱਕਾ ਮੈਨੂੰ ਸਾਈ ਦੇ, ਫੇਰ ਲੱਗੂਗਾ ਪੱਕਾ।
ਆਹਾ ਆਹ ਬੱਕਰੀ ਆ, ਆਹਾ ਹੀ ਆਹਾ ਹੀ ਆ ਬਾਈ, ਆਹਾ।
ਸਤਾਰਾਂ ਅਠਾਰਾਂ ਨੂੰ ਤਾਂ ਵੀਰੇ, ਸਤਾਰਾਂ ਅਠਾਰਾਂ ਵਾਲੇ ਤਾਂ ਫਰਕੇ ਪਾੜ ਦੇ।
ਬਹੁਤ।
ਉਹ ਤਾਂ ਵੇਚ ਲੀਆਂ ਜਿਹੜੀਆਂ ਵੇਚਣੀਆਂ ਸੀ ਸਤਾਰਾਂ ਅਠਾਰਾਂ ਵਾਲੀਆਂ।
ਪੱਠ ਪਸੰਦ ਆ ਤੇਰੇ? ਉਹ ਬਾਈ ਛੋਟੇ ਬਾਈ ਪੱਠ ਪਸੰਦ ਆ, ਉਰੇ ਲਿਆ ਫੜ ਕੇ।
ਕਿਉਂ ਜੀ?
ਮਾਨ ਮਾਨਸਾ ਵਾਲਿਆ, ਇਹ ਮਾਨ ਮਾਨਸਾ ਵਾਲਾ
ਅਠਾਰਾਂ ਨੂੰ ਤਾਂ ਜਿਹੜੀਆਂ ਵਿਕੀਆਂ ਨੇ ਦਸ ਬੱਕਰੀਆਂ, ਤੈਨੂੰ ਉਹ ਦਿਖਾਊਂਗਾ ਵੀ ਉਹ ਵੇਚੀਆਂ ਨੇ। ਕਿਉਂ ਜੀ? ਆਹ ਦੇਖ ਭੱਟ ਰਾਜੀ ਹੋ।
ਬੱਤੀ ਹਜ਼ਾਰ ਮੰਗਿਆ, ਕਰਾਂ ਕੁਛ?
ਹਾਂਜੀ।
ਐ ਕੱਚੇ ਕੰਮ ਨਾਲ ਨਹੀਂ ਪੱਠ ਮਿਲਦੀ, ਉਹ ਤੇਰੀ ਮਰਜ਼ੀ ਐ। ਕਿਉਂ ਬਈ ਪੱਠ ਸੋਹਣੀ ਐ, ਜੇ ਤੇਰੇ ਪਸੰਦ ਐ ਤਾਂ ਸੌਦਾ ਕਰਦੇ ਆ, ਨਹੀਂ ਫਿੱਟ ਤਾਂ ਆਪਦਾ ਗਾਹਾਂ ਲੱਗ ਜਾਣੇ ਆ। ਕਿਉਂ ਬਈ ਕੀ ਲੋੜ ਆ ਯਾਰ ਆਪਾਂ ਨੂੰ?
ਨਾ ਜੀ ਨਾ ਨਾ,
ਮੈਨੂੰ ਤਾਂ ਇਮਾਨਦਾਰੀ ਤੋਂ ਦੋ ਰੁਪਏ ਲੈਣੀ ਨੇ, ਭੁੱਖ ਲੱਗੀ ਹੋਈ ਐ। ਹੋਰ ਇੱਥੇ ਮੈਂ ਮਿੱਟੀ ਕੱਢਣੋ ਨਾ, ਪੇਟ ਨੂੰ ਸਾਰੇ ਫਿਰਦੇ ਨੇ ਭਾਈ, ਇਹਦੇ ਚ ਕੀ ਸੰਗ ਐ?
ਨਾ ਨਾ ਸਹੀ ਫਿਰਦੇ ਨੇ ਜੀ।
ਹੈ ਓਏ ਜਾਰੇ ਤਾਂ ਹੋ ਕੇ ਰਸੌਲੀਆਂ ਫੁੱਟ ਕੇ ਪਰਾਂ ਮਾਚ ਲਾਉਂਦੀਆਂ ਨਿਕਲੀਆਂ, ਇਹਨਾਂ ਦੀ ਤਾਂ ਸਾਡੀਆਂ ਬੱਕਰੀਆਂ ਦੇ ਹੋਈਆਂ ਨੇ।
ਵੀਰੇ ਸੂਣ ਤੱਕ ਗਾਰੰਟੀ ਦਊਂਗਾ ਬੱਕਰੀ ਦੀ, ਹੋਰ ਬੋਲ।
ਇਹਨਾਂ ਦੀ ਤਾਂ ਤੂੰ
ਆਹ ਰਸਤੋਲੀ ਜੀ ਕਿਵੇਂ ਆ?
ਇਹ ਤਾਂ ਆਮ ਹੀ ਹੋ ਜਾਂਦੀਆਂ ਨੇ, ਇਹਦੀ ਤਾਂ ਗਰੰਟੀਆਂ ਲੈ ਜਾ, ਜਿਹੜੇ ਮਰਜ਼ੀ ਬੰਦੇ ਤੋਂ ਪੁੱਛ ਲੈ ਇਹਦੀ ਤਾਂ ਬਈ।
ਓਏ ਜਾਰੇ ਦੀ ਤਾਂ ਤੂੰ ਚਿੰਤਾ ਨਾ ਕਰ, ਇਹ ਸਾਰੀਆਂ ਬੱਕਰੀਆਂ ਦੇ ਹੋ ਜਾਂਦੀਆਂ ਨੇ।
ਰੇਸ਼ੇ ਜਿਹੀ ਵਾਲੀ ਆ ਮੇਰਾ ਖਿਆਲ ਹੈ ਨਾ ਉਹ।
ਇਹ ਤਾਂ ਵੀਰੇ ਕੋਈ ਦਿੱਕਤ ਹੀ ਨਹੀਂ ਤੈਨੂੰ ਕਿਸੇ ਵੀ ਗੱਲ ਦੀ।
ਓਏ ਫੁੱਟ ਕੇ ਆਪੇ ਸਾਫ਼ ਹੋ ਜੂਗੀ, ਇਹਦਾ ਕੋਈ ਦਿੱਕਤ ਆ ਤਾਂ ਵੀ ਚਰਨੇ ਦਾ ਨੰਬਰ ਲੈ ਜੀ।
ਆਹ ਬੱਕਰੀ ਦੇ ਉਰੇ ਹੋ ਗਈ
ਜਿੰਨੀ ਪਕਾਈ ਮੈਂ ਕੁੱਟਦਾ ਕੋਈ ਕੁੱਟ ਨਹੀਂ ਰਿਹਾ,
ਇਹਦਾ ਆਮ ਹੋ
ਇਹਦੀ ਦਵਾਈ ਦੱਸੂਗਾ ਤੇ ਵੀਹ ਸਾਲ ਨਹੀਂ ਹੋਣੀ ਉਦੋਂ ਬਾਅਦ।
ਉਹ ਦਵਾਈ ਦੱਸੂਗਾ ਤੈਨੂੰ।
ਛੇ ਦੰਦ ਪਾਠਾ ਵੀਰੇ, ਦੇਖ ਸਕਦੇ ਹੋ ਦੇਖੀ ਵਾਲੀ।
ਲੈ
ਆਹ ਦੇਖੋ ਬਈ
ਹੋਰ ਉਹ ਗਾਂ ਵਾਲੀਆਂ ਦੇ ਵੀ।
ਓਏ ਆ ਦੇਖੋ ਬਈ,
ਕਿੰਨੇ ਕੈਮਰੇ ਦੀ ਗੱਲ ਕਿਉਂ ਵੀ ਆ ਚੈੱਕ ਕਰ ਸਕਦੇ ਹੋ। ਕੋਈ ਧੋਖੇਬਾਜ਼ੀ ਵਾਲਾ ਕੰਮ ਨਹੀਂ ਕਰਨਾ ਵੀਰੇ।
ਬਾਈ ਦਸ ਮਿੰਟ ਫੋਨ ਕੱਟ ਦੇ, ਦਸ ਮਿੰਟ ਮੇਰੇ ਨਾਲ ਖੜ ਜਾ, ਮੋਢੇ ਨਾਲ ਮੋਢਾ ਲਾ ਕੇ ਜੇ ਪੱਠ ਲੈਣੀ ਹੈ। ਕਿਉਂ ਵੀ ਨਹੀਂ ਲੈਣੀ ਕੋਈ ਗੱਲ ਨਹੀਂ ਯਾਰ, ਪਕਾਈ ਮਾਰ ਕੇ ਮੈਂ ਗਾਹਾਂ ਤੁਰ ਜੂ।
ਹਿਸਾਬ ਜੇ ਨਾ ਦੇ ਦੇ ਚਰਨੇ ਯਾਰ, ਪਹਿਲੀ ਯਾਰ ਮੈਂ ਸੀ ਨਾ ਕਰੋ ਸੋਚ ਕੇ ਆਏ ਸੀ ਵੀ ਤੇ
ਹੈ
ਵੀਰੇ ਮੇਰੀ ਗੱਲ ਸੁਣਨਾ ਇੱਕ, ਜਿੰਨੀਆਂ ਆਹ ਬੱਕਰੀਆਂ ਬੈਠੀਆਂ ਨੇ ਇਹਦੇ ਵਿੱਚ ਮੇਰੇ ਕੋਲ ਸੱਤ ਬੱਕਰੀਆਂ ਰਹਿ ਗਈਆਂ, ਠੀਕ ਆ? ਤਿੰਨ ਬੱਕਰੀਆਂ ਬੰਦੇ ਵਿੱਚੋਂ ਫੜ ਕੇ ਲੈ ਗਏ, ਨੌ ਬੱਕਰੀਆਂ ਅਜੇ ਇਹਨਾਂ ਦੇ ਵਿੱਚ ਹੀ ਬੈਠੀਆਂ ਨੇ ਬਾਈ। ਕਿਉਂ ਜੀ?
ਘੰਟੇ ਦੋ ਹੋਏ ਆ ਜੀ।
ਤੇ ਮੇਰੇ ਕੋਲ ਤਿੰਨ ਵਜੇ ਆ ਜੀ, ਤੈਨੂੰ ਬੱਕਰੀ ਇੱਕ ਵੀ ਲੱਭ ਗਈ, ਗੱਲ ਕਰੀ
ਹਾਂ।
ਸਣੇ ਤੈਨੂੰ ਸਣੇ ਤੈਨੂੰ ਚਰਨਾ ਵੀ ਲੱਭ ਗਿਆ ਜੇ ਤਾਂ ਕਹੀਂ,
ਜੇ ਭਾਅ ਨਾਲ ਲੈਨੇ ਆ ਜੇ। ਕਿਉਂ ਜੀ? ਮੇਰੀ ਤਾਂ ਉਹ ਗੱਡੀ ਖੜੀ
ਸਾਫ ਚੱਕ ਕੇ ਟਿੰਡ ਫੋੜੀ। ਹੋ
ਕਰਦੇ ਬਸ ਸੌਦਾ ਸਹੀ
ਆਪਣਾ ਵੀਰੇ, ਜਾਇਜ਼ ਰੇਟ ਆ, ਜਾਇਜ਼।
ਸਹੀ ਕਰਦਿਆਂ, ਸਹੀ ਕਰਦਿਆਂ। ਓਏ ਕਿੰਨੇ ਦੀ ਦੇਣੀ ਆ ਮੁੰਡੇ, ਇੱਕ ਚ ਦੱਸ ਦੇ।
ਉਹਨੇ ਦੱਸਿਆ ਤਾਂ ਹੈ ਚਾਚੇ ਨੇ।
ਉਹ ਯਾਰ ਛੱਡ ਚਾਚੇ, ਚਾਚਾ ਨਾਲੇ ਭਤੀਜਾ ਦੇਖਦਾ ਫਿਰਦਾ ਨਤੀਜਾ।
ਤੀਹ ਹਜ਼ਾਰ ਦੀ ਪੱਠ ਲੈ ਜਾ,
ਇਹਨਾਂ ਤੋਂ ਭਰਿਆ ਨਹੀਂ ਜਾਂਦਾ ਨੋਟਾਂ ਦਾ ਗੀਜਾ।
ਤੀਹ ਹਜ਼ਾਰ ਦੀ ਲੈ ਜਾਓ ਮਹਾਰਾਜਾ।
ਬੰਦਾ ਵੀ ਆ ਕੇ ਖੜ ਗਿਆ ਤੀਜਾ।
ਹਾਂ
ਵੀਰੇ ਸਾਰੀ ਮੰਡੀ 'ਚ ਗੇੜਾ ਦਿਆ, ਪੱਠ ਲੈ ਜਾ, ਆ ਕੇ ਸੌਦਾ ਕਰ ਲਈ ਭਾਵੇਂ। ਜੇ ਕੋਈ ਨਿੰਦ ਗਿਆ ਫੇਰ ਗੱਲ ਕਰੀ, ਫਿਰ ਲੈ ਕੇ ਨਾ ਜਾਈ।
ਮੈਂ ਇੱਕ ਸੱਟ ਚ ਨਿਬੇੜ ਦਿਆਂ, ਲੈਣੀ ਆ ਲਈ, ਨਹੀਂ ਲੈਣੀ ਨਾ ਸੀ।
ਕਿਉਂ ਜੀ?
ਸਹੀ ਸਹੀ ਲਾ ਦੇ ਬਸ ਨਾ।
ਵੀਰੇ ਸਲਾਹ ਕਰ ਲਾ ਤਾਇਆ, ਕੋਈ ਗੱਲ ਨਹੀਂ।
ਮੇਰਾ ਸਲਾਹ ਕਰ ਲਓ ਕੰਨ ਜੇ ਚ ਪੁੱਛ ਕੇ,
ਨਹੀਂ ਨਹੀਂ, ਕੋਈ ਨਹੀਂ, ਤੂੰ ਲਾ ਦੇ ਬਸ, ਤੈਨੂੰ ਪਤਾ ਹੀ ਆ।
ਫਿਰ ਮੇਰੇ ਵਾਲੀ ਸਲਾਹ ਤੇ ਜੇ ਤੂੰ ਨਾ ਖੜਿਆ ਫਿਰ ਕੀ ਕਰੂੰ?
ਬਸ
ਡਰਾਮਾ ਹੀ ਕਰਦਾ ਹੁੰਦਾ ਮੈਂ ਜਿਆਦੇ। ਕੋਈ ਪੈ ਐਨੇ ਪੈਸੇ ਕੀ ਕਰਾਂਗੇ, ਡਰਾਮਾ ਕਰਦੇ ਆਪਾਂ। ਤੂੰ ਵੀ ਆ ਜਾ ਵਿਚਾਲੇ, ਕਰਦਾ ਕੁਛ ਫਿਰ ਬਾਪੂ ਮੇਰੇ ਕਿਤੇ ਐ ਨਾ ਕਹਦੀ ਕੀ ਕਰਤਾ, ਮੈਨੂੰ ਸਲਾਹ ਤਾਂ ਦੱਸ ਦੇ।
ਨਹੀਂ ਨਹੀਂ, ਦੱਸ ਕੋਈ ਨਹੀਂ, ਤੂੰ ਜਿੰਨੇ ਕੁ ਦਾ ਹੈਗਾ ਮਾਲ ਤੈਨੂੰ ਪਤਾ ਹੀ ਆ।
ਐ ਪਤਾ ਨਹੀਂ ਨਾ ਯਾਰ, ਦੱਸ ਲੈ ਕਮਾਲ ਸੌਦਾ ਕਰਕੇ ਥੋੜਾ ਹੁੰਦਾ।
ਮੈਂ ਇੱਕ ਕੁਛ ਮੰਗ ਲਿਆ ਉਹਨਾਂ ਨੇ, ਮੈਂ ਚੌਵੀ ਹਜ਼ਾਰ ਲਾਉਂਗਾ, ਕੁਛ ਮੰਗ ਲਿਆ।
ਚੌਥਾ ਗਾਹਕ ਆ ਇਹ ਪੱਠ ਦਾ, ਦੇਖੋ ਅੱਜ ਜਿਹਦੇ ਕੋਲੇ ਜਾਂਦੀ ਆ। ਕਿਉਂ ਬਈ?
ਸਾਢੇ ਤੇਈ ਲੱਗਿਆ ਹੋਇਆ ਪੱਠਦਾ, ਸਾਢੇ ਤੇਈ ਲੱਗਿਆ ਹੋਇਆ ਪੱਠਦਾ।
ਚੌਥਾ ਗਾਹਕ ਅੱਜ
ਵੀਹ ਵਾਰੀ ਲਾ ਗਏ ਬੰਦੇ।
ਚਰਨਾ ਕਹਿੰਦਾ ਬਾਈ ਚੌਥਾ ਗਾਹਕ ਆਇਆ ਪੱਠ ਦਾ ਤੇ।
ਚੌਥੇ ਨੇ,
ਹਾਂ, ਵੀਹ ਵਾਰੀ ਲਾ ਗਏ ਬੰਦੇ।
ਹਾਂਜੀ,
ਚੌਥੇ
ਪੰਜ ਸੌ ਵਧਾ ਕੇ ਲਾਉਂ ਮੈਂ।
ਅੱਛਾ ਅੱਛਾ,
ਬਾਈ। ਤੋਤਾ
ਮੈਂ ਜੁੱਤੀਆਂ ਨਹੀਂ ਖਾਣੀਆਂ ਉਹ ਤੋਂ।
ਗੱਬਣ ਦੀ ਗਾਰੰਟੀ ਹੈ ਨਾ? ਗੱਬਣ
ਗੱਬਣ ਦੀ ਗਾਰੰਟੀ ਚਰਨਾ ਦੇਊ।
ਕਿਵੇਂ
ਨੰਬਰ ਲੈ ਜੀ ਚਰਨੇ ਦਾ।
ਗੱਬਣ ਦੀ ਗਾਰੰਟੀ ਹੈ ਬਾਈ?
ਯਾਰ, ਜਿੰਨੀ ਪਬਲਿਕ ਖੜੀ ਐ, ਕੋਈ ਬੰਦਾ ਕਹਦੇ ਵੀ ਪੱਠ ਕਿਉਂ ਜੀ ਬਣਦੀ ਆ ਬਾਈ ਯਾਰ, ਇਹ ਤਾਂ ਟੈਨਸ਼ਨ ਹੀ।
ਗੱਬਣਾ ਬਾਈ ਗੱਬਣਾ,
ਅੱਜ ਗੱਬਣ ਹੈ ਬਾਈ।
ਇਹ ਬੰਦਾ ਨਹੀਂ ਇਹ।
ਕਿਉਂ ਜੀ?
ਉਹ ਯਾਰ ਓਏ ਆ ਬਾਈ, ਓਏ ਦੇਖੀ ਓ ਛੋਟੇ ਬਾਈ, ਲੈ ਨਾ ਹੁਣ ਲੱਗ ਰਹੀ ਆ ਬਾਈ, ਆ ਦੇਖ ਲੈ।
ਇਹ ਤਾਂ ਅੰਨਿਆਂ ਨੂੰ ਦਿਖਣ ਲੱਗ ਰਹੀ ਆ ਯਾਰ ਵੀਰੇ, ਜਿਹੜੇ ਤੋਂ ਮਰਜ਼ੀ ਦਿਖਾ ਲੈ, ਤਾਂ ਅੰਨਿਆਂ ਨੂੰ ਦਿਖਾ ਗਈ ਹੁਣ ਤਾਂ ਕਰਮ ਵਾਲੀ।
ਓਏ ਬਾਈ ਗੱਲ ਸੁਣ, ਮੈਂ ਸੌ ਦੀ ਸੱਟ ਇੱਕ ਸੁਣਾਉਣਾ। ਇਹ ਤਾਂ ਅੱਜ ਦਾ ਰਾਜ ਹੈ, ਕੱਲ ਨੂੰ ਪਤਾ ਨਹੀਂ ਕੀ ਬਣ ਜੇ। ਕਿਉਂ ਬਈ? ਹਾਂ ਯਾਰ, ਵਾਧੂ ਗੱਲ ਨਹੀਂ ਕਰਦਾ। ਲੈਣੀ ਹੈ? ਓ ਚਰਨਿਆ ਉਰਾ ਕਰ, ਚੌਵੀ ਹਜ਼ਾਰ ਦੀ।
ਉਹ ਨਹੀਂ,
ਤੇਰਾ ਦਿਮਾਗ ਹੱਲ ਗਿਆ? ਹੋਰ ਕਿਤੇ ਬੱਤੀ ਹਜ਼ਾਰ ਦੀ ਹੈ।
ਬੱਤੀ ਨਹੀਂ, ਤੀਹ ਹਜ਼ਾਰ ਦੀ ਕਿਹਾ ਤੈਨੂੰ, ਦੋ ਹਜ਼ਾਰ ਘਟਾਤਾ।
ਤੀਹ ਦੀ ਕਿਹਾ ਤਾਂ ਦੁਬਾਰੇ ਫੇਰ ਚੌਵੀ ਹਜ਼ਾਰ ਦੀ ਦੇ।
ਕਿਉਂ ਜੀ? ਹਾਂ, ਨਹੀਂ, ਅਠਾਈ ਹਜ਼ਾਰ ਦੀ ਲੈ ਜਾਓ ਜੀ।
ਤੇਰਾ ਦਿਮਾਗ ਹੱਲ ਗਿਆ, ਨਾਲ ਹਲਾਤਾ ਮੇਰਾ।
ਆ ਫੇਰ ਕੋਈ ਗੱਲ ਨਹੀਂ, ਬੇਕਰੀ ਆ ਤੇਰੇ ਸਾਹਮਣੇ ਵੀ ਮੁੱਲ ਲੱਗਿਆ ਤਾਇਆ ਪੱਠ ਤੇ।
ਪਰ ਮੇਰੇ ਤਾਂ ਤੁਸੀਂ ਲੋਕ ਰੋਜ਼ ਹਿਲਾ ਕੇ ਰੱਖਦੇ ਹੋ। ਛੱਡ ਦੇ ਪੱਠ, ਕਿਤੇ ਨਹੀਂ ਭੱਜਦੀ।
ਉਹ ਚੱਚਾ
ਤਿੰਨ ਮਾਰੂੰਗਾ ਚਪੇੜੇ ਯਾਰ, ਹੁਣ ਮੈਨੂੰ ਗੁੱਸਾ ਚੜਾਈ ਜਾਂਦਾ। ਬਾਬਾ ਕਹਿੰਦਾ ਡਰਾਮਾ ਕਰਦਾ। ਬਾਬੇ ਦੇ ਖੁੰਡੇ ਨਾਲ ਕੁੱਟੂਗਾ ਚਾ ਬਾਬੇ ਦਾ ਦੇ ਚਾ ਮਰ ਇਹਨੂੰ ਕੁੱਟਾਂ। ਹਾਂ, ਮੈਨੂੰ ਗੁੱਸਾ ਚੜਾਇਆ ਵੇ ਤੇਰਾ। ਲੈ ਫੜ, ਲੈ ਦਾ ਮੁੰਡਿਆ, ਮੇਰੀ ਗੱਲ ਤੇ ਅਸਰ ਕਰੇਗਾ। ਓਏ ਖੜ ਜਾ।
ਰਾਜੂ ਇਧਰਲੇ ਪਾਸੇ ਮੂੰਹ ਰੱਖ
ਵੀਰੇ, ਜੇ ਦਿਲ ਧੜਕਦਾ ਪੱਠ ਨਾ ਲਈ ਜੀ, ਤੇਰਾ ਅੰਦਰੋਂ ਮਨੀ ਰਾਮ ਖੜਦਾ ਆ ਫੇਰ ਲਈ। ਕਿਉਂ ਜੀ?
ਬਾਈ, ਆ ਟਾਵਾ ਪਾਸੇ ਰਾਜ।
ਇਹਦਾ ਤੇਰਾ ਅੰਦਰੋਂ ਮਨੀ ਰਾਮ ਖੜਦਾ ਤਾਂ ਲਈ ਵੀਰੇ ਪੱਠ ਦਾ, ਨਹੀਂ ਲਈ ਨਾ ਬਿਲਕੁਲ ਵੀ ਜੇ ਮਨ ਧੜਕਦਾ।
ਸ਼ਾਬਾਸ਼, ਇਹ ਬੰਦੇ ਨੇ ਸਹੀ ਗੱਲ ਕਹੀ ਹੈ।
ਕਿਉਂ ਜੀ? ਹਾਂ,
ਪੈਸੇ ਬਹੁਤ ਲਾ ਦੇ।
ਮੇਰੀ ਗੱਲ ਤੇ ਕਿਉਂ ਅਸਰ ਕਰਦਾ? ਤੇਰਾ ਮਨ ਧੜਕਦਾ। ਆ ਫੜ ਸਾਈ।
ਤੈਨੂੰ ਬਹੁਤ ਲੱਗਦੇ ਨੇ ਵੀਰੇ।
ਕਿਉਂ ਬਈ?
ਹਾਂ,
ਕੋਈ ਧੱਕਾ ਸਟਾਰਟ ਨਹੀਂ ਤੇਰੇ ਨਾਲ।
ਕਿਤੇ ਕਾ ਧੱਕਾ ਲਾ ਲਾ ਸਟਾਰਟ। ਰਾਜੂ ਜਮਾ ਨਹੀਂ ਸਟਾਰਟ ਕਰਦਾ, ਇਹਨੂੰ ਜਾਮੇ ਹੋਇਆ ਰਹਿਣ ਦੇ, ਤੜਕੇ ਨੂੰ ਚਲਾਵਾਂਗੇ।
ਬਹੁਤ ਪੈਸੇ ਲੱਗ ਗਏ ਫਿਰ ਹੁਣ, ਸਹੀ ਆ।
ਇਹਨੂੰ ਵਧੀਆ ਲੱਗਦੇ ਨੇ ਵੀਰੇ, ਮੈਨੂੰ ਨਹੀਂ ਲੱਗਦੇ ਹੈਗੇ, ਮੇਰੀ ਖਰੀਦੀ ਹੋਈ ਆ ਬਾਹਰੋਂ। ਕਿਉਂ ਜੀ, ਰੁਪਈਏ ਲੱਗੇ।
ਤੇਰੇ ਵਾਲੀਆਂ ਸੱਟਾਂ ਲਾਤੀਆਂ, ਹੁਣ ਕੋਈ ਇੱਕ ਛੋਟੀ ਜਿਹੀ ਸੱਟ ਮੈਨੂੰ ਵੀ ਲਾ ਲੈਣ ਦੇ, ਜੇ ਆਫਰ ਦੇ ਦੇਗਾ।
ਮਾੜੀ ਮੋਟੀ ਕਸਰ ਆ ਤਾਂ ਫਿਰ ਤਾਂ ਕੱਢ ਦੇ ਦੇ ਬਾਹਲਾ, ਫਿਰ ਤੈਨੂੰ ਪਤਾ ਫਿਰ ਬਾਹਲੇ ਤੇ
ਓਏ ਕਈ ਹਜ਼ਾਰ ਨਹੀਂ ਪਾਉਂਦਾ।
ਮੈਂ ਮਾੜੀ ਮੋਟੀ
ਓ ਗੁੱਸਾ ਨਾ ਕਰੀ, ਨਹੀਂ ਕਹਿੰਦਾ ਤੈਨੂੰ ਪਿੱਛੋਂ ਹਾਕ ਮਾਰੀ ਆ, ਪੂਰਾ ਕਰਨੀ ਕੁੜੀਏ। ਪੂਰੀ ਪੱਚੀ ਹਜ਼ਾਰ ਦੀ। ਆਏ ਸ਼ਾਬਾਸ਼,
ਚੱਲ ਬਸ,
ਛੱਡ ਖੋਲ ਲਈ, ਛੱਡ ਖੋਲ ਲਈ, ਛੱਡ ਸਣੇ ਖੋਲ ਲਈ, ਚੱਕੂ ਸਣੇ ਖੋਲ ਲਈ, ਖਿੱਚੂ ਲੈ।
ਕੁਰਲੀ ਨੂੰ ਹੱਥ ਪਾ ਲਿਆ।
ਚੱਲ ਬਸ।
ਦੇਖਦੇ ਆ, ਦੇਖ ਲੈ, ਬੁੜੇ ਨਾਲ ਕੁਸ਼ਤੀ ਕਰ ਲੈ।
ਨਾ ਨਾ ਦੇਖੀ ਨਾ
ਆ ਜਾ,
ਕਰ ਲਾ ਬਈ।
ਖੁਸ਼ ਹੈ? ਮਹਿੰਗੀ ਛੱਡਦੀ, ਪਿੱਛੋਂ ਕਮੈਂਟ ਨਾ ਕਰੀ।
ਮੈਂ ਕੀ ਕੋਈ ਵੀ ਬੰਦਾ ਕਹਿ ਦੇ ਯਾਰ,
ਕਿਉਂ ਵੀ
ਨਹੀਂ ਮਹਿੰਗੀ ਬਾਈ ਪੱਠ, ਨਹੀਂ ਮਹਿੰਗੀ।
ਕੌਣ ਮੈਂ ਕੀ ਕਹਿੰਦਾ ਹੈ? ਕਿਉਂ ਬਈ? ਫੇਰ
ਬਾਬੇ ਨੇ ਕਹਿਤਾ।
ਅੱਗੇ ਲਿਆ ਬਾਈ ਗਾਂ।
ਫੇਰ
ਆਹਾ ਸ਼ਾਬਾਸ਼, ਗੱਲ ਕਰੀ ਯਾਰ। ਉਹ ਗੱਲ ਸੁਣ, ਲਾਣੇਦਾਰ ਨੇ ਕਹਿੰਦਾ ਜੇ ਤੇਰੀ ਰਾਜੇ ਲੈ ਲੈਣੀ ਮੈਂ ਲੈਣਾ।
ਇਹਦਾ ਵੀਰੇ ਮੈਂ ਸੌਦਾ ਲੱਗ ਗਿਆ ਕਰ, ਮੈਂ ਗਾਹਕ ਉਹ ਖੜਿਆ ਪੱਟ।
ਹਾਂ ਬਾਬਾ ਕਹਿੰਦਾ ਮੈਂ ਲੈਣਾ,
ਕਿਉਂ ਜੀ, ਪਚਾਨਵੇਂ ਨੌ ਸੌ ਛੱਬੀ
ਪਹਿਲ ਤੇਰੀ ਆ। ਬੰਦਾ ਕਹਿੰਦਾ ਨਹੀਂ ਮੈਂ ਖੜਾ ਲੈ ਕੇ
ਰਾਜੂ ਨੂੰ ਕਈਆਂ ਅੱਗੇ ਕਰੀ ਮਾੜੀ।
ਬਾਈ ਬਕ ਅੱਗੇ ਕਰੀ ਮਾੜੀ।
ਜਾਊਂ।
ਇਹਦਾ ਪਹਿਲਾਂ ਹੋਰ ਬੱਕਰੀਆਂ ਸੌਦਾ ਚੱਲ ਰਿਹਾ, ਮੈਂ ਤਾਂ ਰੋਕਦਾ ਤਾਂ ਰੁਕਿਓ ਜੀ। ਛੱਡ ਦੇ। ਪਚਾਨਵੇਂ ਨੌ ਸੌ ਛੱਬੀ ਜ਼ੀਰੋ ਪੰਜਾਹ।
ਇਹ ਬਾਈ ਪਕਾਈ ਨਾਲ ਐ ਵਿਕਦੇ ਨੇ ਡੰਗਰ।
ਦੋਸਤੋ, ਆਹ ਦਾ ਸੌਦਾ ਹੋ ਗਿਆ ਪੱਚੀ ਹਜ਼ਾਰ ਦੇ
ਨਾਗ ਦੀ ਬੱਚੀ ਵਿਕੀ ਆ
ਥੋੜਾ ਬਹੁਤਾ ਲੋਕ ਤਮਾਸ਼ਾ ਵੀ ਦੇਖਣ, ਪੂਰਾ ਪੂਰਾ ਸੌਦੇ ਦੀ ਗੱਲ ਥੋੜੀ ਹੈ।
ਵਿੱਚ। ਬਾਈ ਨੇ ਬੱਤੀ ਹਜ਼ਾਰ ਤੋਂ ਮੰਗਿਆ ਸੀ, ਉਹ ਤੀਹ ਤੇ ਆ ਗਿਆ ਫਿਰ। ਤੇ ਪੱਚੀ ਹਜ਼ਾਰ ਦੇ ਵਿੱਚ ਪੱਠ ਦਾ
ਸੌਦਾ ਤਾਂ ਮੈਂ
ਬੱਤੀ ਹਜ਼ਾਰ ਦੀ ਸੱਜਰ
ਸੌਦਾ ਹੋ ਗਿਆ।
ਉਹ ਫਿਰਦੇ ਨੇ ਵਿਚਾਰੇ, ਵੀਡੀਓ ਵਾਲੇ, ਕੋਈ ਵੀਡੀਓ ਵੀ ਬਣੇ
ਵੇਚ ਲਈ। ਵੀਰੇ ਸਿਰੇ ਤੇ ਆਉਣਗੇ ਯਾਰ, ਸਿਰੇ ਵਾਲੀ ਪੱਠ ਆ ਬਈ। ਦੂਜੇ ਸੂਏ ਵੀਰੇ।
ਦੂਜੇ ਸੂਏ ਪੱਠ ਹੈਗੀ ਤੇ ਚਾਰ ਮਹੀਨਿਆਂ ਦੀ ਗੱਭਣ ਆ।
ਮਗਜ ਦਿਮਾਗ ਬਥੇਰਾ ਚੱਲਦਾ ਹੈ ਜਿਹੜੇ ਦੋ ਰੁਪਏ
ਦੇਖ ਸਕਦੇ ਹੋ ਦੋਸਤੋ, ਪੂਰਾ ਸੌਦੇ 'ਚ ਇਕੱਠ ਹੋਇਆ ਪਿਆ ਹੈਗਾ ਤੁੰਗ ਵਾਲੀ ਮੰਡੀ ਤੇ ਆ। ਤੇ
ਨਹੀਂ ਨਾ ਪੂਰੇ
ਪੂਰਾ ਦੇਖ ਸਕਦੇ ਹੋ ਇਕੱਠ ਹੋਇਆ ਪਿਆ ਸੌਦਾ ਰਾਜੂ ਦਾ ਦੇਖਣ ਲਈ। ਬੱਕਰੀ ਪੂਰੀ ਸਿਰੇ ਦੀ ਪੱਠ ਸੀਗੀ, ਬਸ ਪੱਚੀ ਹਜ਼ਾਰ 'ਚ ਸੌਦਾ ਹੋ ਗਿਆ।
ਹੈਂ? ਠੀਕ ਹੈ ਬਾਬਾ, ਲੈ ਵੀ ਸਾਰੀ ਪਬਲਿਕ ਮੰਨ ਗਈ ਵੀ ਪਾਠੇ ਬੜੀ ਠੀਕ ਹੈ।
ਛੇ ਦੰਦ ਹੀ ਆ।
ਪਰ ਮੈਨੂੰ ਇੱਕ ਗੱਲ ਸੁਣ ਲਓ, ਮੈਂ ਖਾੜੇ 'ਚ ਵਾਅਦਾ ਕਰਿਆ ਤੇ ਵੀ ਪੱਠ ਵੇਚ ਕੇ ਹਲੂੰਗਾ।